ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਰਕਰ ਯੂਨਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਲ ਝੰਡਾ ਬਜਾਜ ਸਨਜ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। दुनिया भर के मेहनत कशो एक हो, एक हो, एक हो। अब आजादी हमारा हक है, हक है, हक है। आजादी हमारा हक है, हक है, हक है। संविधान की रक्षा कौन करेगा? हम करेंगे, हम करेंगे। संविधान की रक्षा कौन करेगा? हम करेंगे, हम करेंगे।
ਮੈਂ comrade Jagdish Chand, general secretary C T U Punjab, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਛਿਹੱਤਰਵਾਂ ਗਣਤੰਤਰਤਾ ਦਿਵਸ ਹੈ ਜਿਹੜਾ, ਉਹ ਫੋਕਲ ਪੁਆਇੰਟ ਦੇ ਵਿੱਚ ਸੀ ਟੀ ਯੂ ਪੰਜਾਬ ਦੀ ਅਗਵਾਈ ਦੇ ਵਿੱਚ ਮਨਾ ਰਹੇ ਹਾਂ। ਅੱਜ ਦਾ ਗਣਤੰਤਰਤਾ ਦਿਵਸ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਉਹਦਾ ਕਾਰਨ ਹੈ ਕਿ ਅੱਜ ਦੇ ਦਿਨ ਜਿਹੜਾ ਸਾਡਾ ਸੰਵਿਧਾਨ ਸਾਡੇ ਉੱਤੇ ਲਾਗੂ ਹੋਇਆ ਸੀ, ਸਾਨੂੰ ਮਾਣ ਮਹਿਸੂਸ ਹੋਇਆ ਸੀ ਕਿ ਨਾ ਤਾਂ ਅਸੀਂ ਕਿਸੇ ਰਾਜੇ ਦੀ ਪਰਜਾ ਹਾਂ ਅਤੇ ਨਾ ਹੀ ਅਸੀਂ ਕਿਸੇ ਵਿਦੇਸ਼ੀ ਹਕੂਮਤ ਦੇ ਗੁਲਾਮ ਹਾਂ, ਬਲਕਿ ਅਸੀਂ ਹਿੰਦੁਸਤਾਨ ਦੇ ਭਾਰਤ ਮਾਤਾ ਦੇ ਵਸਨੀਕ ਹਾਂ ਅਤੇ ਸਾਡੇ ਉੱਤੇ ਸੰਵਿਧਾਨ ਮੁਤਾਬਕ ਲੋਕਾਂ ਦਾ ਰਾਜ ਹੈ ਅਸਲ ਮਾਇਨਿਆਂ ਦੇ ਵਿੱਚ। ਪਰ ਅੱਜ ਮੈਨੂੰ ਬੜੀ ਵੱਧ ਕਹਿਣਾ ਪੈ ਰਿਹਾ ਦੁੱਖ ਦੇ ਨਾਲ ਕਿ ਸਾਡੇ ਸੰਵਿਧਾਨ ਦੇ ਉੱਤੇ ਬਹੁਤ ਵੱਡਾ ਹਮਲਾ ਹੋ ਰਿਹਾ, ਉਹਦੇ 'ਚ ਤਬਦੀਲੀਆਂ ਹੋ ਰਹੀਆਂ ਨੇ। ਇਹ ਤਾਂ ਹਿੰਦੁਸਤਾਨ ਦੇ ਲੋਕਾਂ ਦਾ, ਮਿਹਨਤ ਕਰਨ ਵਾਲੇ ਲੋਕਾਂ ਦੀ ਸੰਘਰਸ਼ ਦਾ ਸਿੱਟਾ ਹੀ ਹੈ ਕਿ ਮੋਦੀ ਸਰਕਾਰ ਨੂੰ ਜਿਹੜਾ ਉਹਨਾਂ ਦਾ ਨਾਅਰਾ ਸੀ ਚਾਰ ਸੌ ਪਾਰ ਦਾ, ਲੋਕਾਂ ਨੇ ਉਹਨਾਂ ਦੇ ਮੂੰਹ 'ਤੇ ਚਪੇੜਾਂ ਹੀ ਲਾਈਆਂ ਨੇ ਅਤੇ ਉਹਨਾਂ ਨੂੰ ਜਿਹੜਾ ਬਹੁਮਤ ਦੇ ਅੰਕੜੇ ਤੱਕ ਵੀ ਨਹੀਂ ਪਹੁੰਚਣ ਦਿੱਤਾ, ਜਿਹਦਾ ਸਦਕਾ ਹੈ ਕਿ ਅੱਜ ਅਸੀਂ ਥੋੜ੍ਹਾ ਬਹੁਤ ਸੁੱਖ ਦਾ ਸਾਹ ਲੈ ਰਹੇ ਹਾਂ। ਅਦਰਵਾਈਜ਼ ਤਾਂ ਮੋਦੀ ਸਰਕਾਰ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਦਲ ਦੇਣਾ ਚਾਹੁੰਦੀ ਹੈ। ਸਾਡੇ ਦੇਸ਼ ਦਾ ਕਿਸਾਨ ਲੜ ਰਿਹਾ ਹੈ, ਸਾਡੇ ਦੇਸ਼ ਦਾ ਮਜ਼ਦੂਰ ਲੜ ਰਿਹਾ ਹੈ। ਕਿਸਾਨਾਂ ਨੇ ਪਹਿਲਾਂ ਅੱਠ ਸੌ ਤੋਂ ਵੱਧ ਸ਼ਹਾਦਤਾਂ ਦੇ ਕੇ ਤਿੰਨ ਕਾਲੇ ਕਾਨੂੰਨ ਖਤਮ ਕਰਵਾਏ, ਪਰ ਉਹਨਾਂ ਨੂੰ ਕਿਸੇ ਟੇਢੇ ਢੰਗ ਦੇ ਨਾਲ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਿਹੜੇ ਮਜ਼ਦੂਰਾਂ ਦੇ ਚੁਤਾਲੀ ਕਾਨੂੰਨ ਸੀ, ਉਹਨਾਂ ਨੂੰ ਚਾਰ ਕੋਡ ਬਿੱਲ ਦੇ ਵਿੱਚ ਬਦਲ ਕੇ ਸਾਡੇ ਸਾਰੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਜੋ ਮੋਦੀ ਸਰਕਾਰ ਕਰਨਾ ਚਾਹੁੰਦੀ ਹੈ ਕਿ ਸਾਡੇ ਉੱਤੇ ਮਨੂ ਸਿਮਰਤੀ ਲਾਗੂ ਕੀਤੀ ਜਾਵੇ ਤੇ ਸੰਵਿਧਾਨ ਦਾ ਰਾਜ ਖਤਮ ਕੀਤਾ ਜਾਵੇ, ਅਸੀਂ ਅੱਜ ਪ੍ਰਣ ਲਵਾਂਗੇ ਤੇ ਉਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ, ਉਹਨਾਂ ਨੂੰ ਯਾਦ ਕਰਾਂਗੇ ਕਿ ਅਸੀਂ ਇਹ ਕਿਸੇ ਹਾਲਤ ਦੇ ਵਿੱਚ ਨਹੀਂ ਹੋਣ ਦਿਆਂਗੇ, ਸੰਵਿਧਾਨ ਦੀ ਰੱਖਿਆ ਕਰਾਂਗੇ। ਇਹੀ ਅੱਜ ਦਾ ਸਾਡਾ ਸੰਕਲਪ ਹੋਊਗਾ। ਤੇ ਅੱਜ ਦੇ ਇਸ ਫੰਕਸ਼ਨ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਦੱਸਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਦੀਪ ਕਲੈਕਸ਼ਨ ਦੇ ਮਾਲਕਾਂ ਨੇ, ਉਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹਨਾਂ ਨੇ ਇੱਕ ਮਾਂ, ਉਹਦੀਆਂ ਤਿੰਨ ਧੀਆਂ ਤੇ ਉਹਨਾਂ ਦਾ ਮੁੰਡਾ, ਉਹਨਾਂ ਦੇ ਮੂੰਹ ਕਾਲੇ ਕਰਕੇ ਸੜਕਾਂ ਦੇ ਉੱਤੇ ਘੁਮਾਇਆ ਗਿਆ। ਉਹਦੇ ਖਿਲਾਫ ਅਸੀਂ ਲੜਾਈ ਵੀ ਲੜ ਰਹੇ ਹਾਂ। ਪਰਸੋਂ ਅਸੀਂ labour commission assistant labour commissioner ਨੂੰ ਮੰਗ ਪੱਤਰ ਵੀ ਦਿੱਤਾ ਸੀ ਟ੍ਰੇਡ ਯੂਨੀਅਨਾਂ ਵੱਲੋਂ ਸੀਟੀਯੂ ਪੰਜਾਬ ਦੀ ਅਗਵਾਈ ਦੇ ਵਿੱਚ ਕਿ ਉਹਨਾਂ ਦੇ ਉੱਤੇ ਸਖਤ ਐਕਸ਼ਨ ਲਿੱਤਾ ਜਾਵੇ। ਅਸੀਂ ਮਜ਼ਦੂਰ ਜਮਾਤ ਨੂੰ ਵੀ ਅਪੀਲ ਕਰਦੇ ਹਾਂ ਕਿ ਅਜਿਹੇ ਘਿਨਾਉਣੇ ਐਕਸ਼ਨਾਂ ਦੇ ਖਿਲਾਫ, ਜਿਹੜੇ ਮਜ਼ਦੂਰਾਂ ਤੇ ਹਮਲਾ ਕਰਦੇ ਹੋਣ, ਇੱਕ ਮੁੱਠ ਹੋ ਕੇ ਇੱਕਦਮ ਇਹਨਾਂ ਦੇ ਆਵਾਜ਼ ਖਿਲਾਫ ਬੁਲੰਦ ਕਰਨੀ ਚਾਹੀਦੀ ਹੈ, ਤਾਂ ਕਿ ਇੱਥੋਂ ਦੇ ਹਾਕਮਾਂ ਨੂੰ ਵੀ ਸੁਰਤ ਆਵੇ ਤੇ ਮਾਲਕ ਕਿਸੇ ਵੀ ਮਜ਼ਦੂਰ ਦੇ ਨਾਲ ਧੱਕਾ ਨਾ ਕਰ ਸਕਣ। ਸਾਡਾ ਸੰਵਿਧਾਨ ਨੂੰ ਕਾਇਮ ਰੱਖਣਾ, ਸੰਵਿਧਾਨ ਮੁਤਾਬਕ ਸਮਾਜ ਚੱਲੇ, ਇਹ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਮੈਂ ਅੱਜ ਦੇ ਦਿਨ ਤੇ ਜਿੱਥੇ ਮਜ਼ਦੂਰ ਜਮਾਤ ਨੂੰ ਰਿਪਬਲਿਕ ਡੇ ਦੀ ਵਧਾਈ ਦਿੰਦਾ, ਉੱਥੇ ਇਹ ਅਪੀਲ ਵੀ ਕਰਦਾ ਕਿ ਇਸ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਸੰਘਰਸ਼ਾਂ ਦਾ ਰਾਹ ਅਪਣਾਉਣ। ਜੈ ਜਨਤਾ, ਜੈ ਸੰਘਰਸ਼।
ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਟੀਯੂ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ।
मैं कमल सिद्धेश्वर तिवारी, लाल झंडा बाजार मजदूर यूनियन के प्रधान ने और संबंधित सीटू से, सी I T से। आज गणतंत्र दिवस है, छिहत्तरवां गणतंत्र दिवस मनाए जा रहे हैं। इस उपलक्ष्य में हम लोग चाहते हैं कि मोदी सरकार संविधान को बदलना चाहती है, इसलिए हम लोग बदलना नहीं चाहते हैं, इतना ही कहते हुए जय।
गणतंत्रता दिवस जिंदाबाद, जिंदाबाद, जिंदाबाद। आजादी के शहीदों को लाल सलाम, लाल सलाम, लाल सलाम। आवाज दो, हम एक हैं। संविधान की रक्षा कौन करेगा? हम करेंगे, हम करेंगे। संविधान की रक्षा कौन करेगा? हम करेंगे, हम करेंगे। संविधान की रक्षा कौन करेगा? हम करेंगे, हम करेंगे। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਇਤਿਹਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸੀਟੀਯੂ ਪੰਜਾਬ, ਜ਼ਿਲ੍ਹਾ ਲੁਧਿਆਣਾ।
ਅੱਜ ਅਸੀਂ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਸ ਇੰਡੀਪੈਂਡੈਂਸ ਦਿਵਸ ਦੇ ਉੱਤੇ, ਜਿੱਥੇ ਜਿਸ ਸੰਵਿਧਾਨ ਨੇ ਸਾਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਸੀ, ਬੋਲਣ ਦੀ ਆਜ਼ਾਦੀ ਦਿੱਤੀ ਸੀ, ਲਿਖਣ ਦੀ ਆਜ਼ਾਦੀ ਦਿੱਤੀ ਸੀ, ਸਾਨੂੰ ਧਰਮ ਨੂੰ ਮੰਨਣ ਦੀ ਆਜ਼ਾਦੀ ਦਿੱਤੀ ਸੀ। ਇਹ ਆਜ਼ਾਦੀਆਂ ਜਿਹੜੀਆਂ ਅੱਜ ਅਸੀਂ ਛਿਹੱਤਰ ਸਾਲਾਂ ਤੋਂ ਬਾਅਦ ਦੇਖ ਰਹੇ ਹਾਂ, ਪਿਛਲੇ ਦਸ ਪੰਦਰਾਂ ਸਾਲ ਤੋਂ ਜਦੋਂ ਦੀ ਖਾਸ ਤੌਰ ਦੇ ਉੱਤੇ ਬੀਜੇਪੀ ਦੀ ਅਗਵਾਈ ਵਿੱਚ ਮੋਦੀ ਦੀ ਸਰਕਾਰ ਬਣੀ ਆ, ਇਹ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਸੰਵਿਧਾਨ ਨੂੰ ਨਾ ਮੰਨਣ ਦੇ ਜਿਹੜੇ ਆ ਜਿਹੜੇ ਆ ਉਪਰਾਲੇ ਕੀਤੇ ਜਾ ਰਹੇ ਆ। ਇਹ ਸਾਡੇ ਵਾਸਤੇ ਖਾਸ ਤੌਰ ਦੇ ਉੱਤੇ ਜਿਹੜੀ ਮਜ਼ਦੂਰ ਜਮਾਤ ਆ, ਉਹਦੇ ਵਾਸਤੇ ਹੋਰ ਖਤਰਨਾਕ ਗੱਲ ਆ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਹੁਣੇ ਮੇਰੇ ਸਾਥੀ ਦੱਸ ਕੇ ਗਏ ਆ ਕਿ ਜੋ ਕੁਝ ਕਾਂਡ ਉੱਥੇ ਵਾਪਰਿਆ ਆਪਣੇ ਬਹਾਦਰ ਕੇ ਰੋਡ ਦੇ ਉੱਤੇ, ਅਤੇ ਜੇ ਕੋਈ ਕਿਸੇ ਨੇ ਕੋਈ ਗਲਤ ਕੰਮ ਕੀਤਾ ਵੀ ਹੋਵੇ ਤਾਂ ਉਹ 'ਤੇ ਸੰਵਿਧਾਨ ਦੇ ਮੁਤਾਬਕ ਕੇਸ ਦਰਜ ਕਰਦੇ, ਕੋਈ ਇਹਦੀ ਜਾਂਚ ਕਰਦੇ, ਪਰ ਇਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਤਾਂ ਕਿਸੇ ਤਰ੍ਹਾਂ ਵਾਜਬ ਨਹੀਂ ਆ।
मैं कामरेड बलराम सिंह जी, आज हम छिहत्तरवां गणतंत्र दिवस मना रहे हैं। कानून का राज जो हमें मिला है, वो कानून का राज कायम हो। सरकारें जो लगातार कानून को ख़त्म करने की कोशिश कर रही हैं, उसके लिए आज हम प्रण लेंगे कि कानून को ख़त्म नहीं होने दिया जाएगा। जो हमें हक अधिकार मिला है, उसको हमें बरकरार रखते हुए आगे बढ़ना है। और जो भगवंत मान सरकार ने, पंजाब सरकार भगवंत मान ने जो तेरह साल हो गए मिनिमम वेज नहीं बढ़ा, इसके लिए भी हम सरकार को बताना चाहते हैं कि तुरंत मिनिमम वेज बढ़ाई जाए। और मोदी सरकार को ये कह रहे हैं कि जो कानून है आप तोड़ करके चार कोड बनाए हो मजदूरों का, उसको तुरंत बहाल किया जाए। आज हमारा ये प्रण है कि सरकारें जो कानून को ख़त्म करने की कोशिश कर रही हैं, वो अपनी बातों से पीछे हटे, नहीं तो जो किसान लड़ रहा है, फिर मजदूर जब सड़क पे आ जाएगा तो सरकारों की कुर्सियां तक हिल जाएगी। आज मैं प्रण लेता हूं संविधान के दिन पर कि कानून का राज कायम रहे। अपनी बात को मैं समाप्त करता हूं। जय जय।
ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਟੀਯੂ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਗਣਤੰਤਰਤਾ ਦਿਵਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। आजादी के शहीदों को लाल सलाम, लाल सलाम, लाल सलाम। आवाज दो, हम एक है। संविधान की रक्षा कौन करेगा? हम करेंगे, हम करेंगे। संविधान की रक्षा कौन करेगा? हम करेंगे, हम करेंगे। संविधान की रक्षा कौन करेगा? हम करेंगे, हम करेंगे। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਇਤਿਹਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਕਾਮੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। हर जोर जुल्म की टक्कर में, हर जोर जुल्म की टक्कर में ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਣਤੰਤਰਤਾ ਦਿਵਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।